ਕੈਨੇਡਾ ਦੇ ਵਿੱਚ ਇੱਕ ਪੰਜਾਬੀ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਹੈ ਤੇ ਉਸ ਦੀ ਨੌਂ ਸਾਲ ਦੀ ਧੀ ਸੀ ਜੋ ਆਪਣੇ ਪਿਓ ਦਾ ਘਰ ਦੇ ਵਿੱਚ ਇੰਤਜ਼ਾਰ ਕਰ ਰਹੀ ਸੀ। ਘਰ ਵਾਲੀ ਦੀ ਗੱਲ ਕਰਦੇ ਹਾਂ ਤਾਂ ਘਰ ਵਾਲੀ ਵਿਚਾਰੇ ਬਾਈ ਦੀ ਪ੍ਰੈਗਨੈਂਟ ਸੀ ਤੇ ਇਸ ਤੋਂ ਇਲਾਵਾ ਇਹਨਾਂ ਦੇ ਫਾਦਰ ਦੀ ਪਿਛਲੇ ਸਾਲ ਦਸੰਬਰ ਦੇ ਵਿੱਚ ਡੈਥ ਹੋ ਚੁੱਕੀ ਸੀ। ਬਾਈ ਦੋ ਪਰਿਵਾਰਾਂ ਦੀ ਸੇਵਾ ਕਰਦਾ ਸੀ, ਇੱਕ ਪਰਿਵਾਰ ਉਹ ਜਿਹੜਾ ਕੈਨੇਡਾ ਦੇ ਵਿੱਚ ਬੈਠਾ ਹੋਇਆ ਹੈ, ਦੂਜਾ ਪਰਿਵਾਰ ਉਹ ਜਿਹੜਾ INDIA ਪੰਜਾਬ ਦੇ ਇੱਕ ਛੋਟੇ ਜਿਹੇ ਸ਼ਹਿਰ ਲੁਧਿਆਣਾ ਦੇ ਵਿੱਚ ਬੈਠਾ ਹੋਇਆ ਹੈ। ਪਰ ਦੋਨਾਂ ਪਰਿਵਾਰਾਂ ਦਾ ਹੁਣ ਕਹਿੰਦੇ ਆ ਕਿ ਜਿਹੜਾ ਮੋਢੀ ਸੀਗਾ ਉਹ ਦੁਨੀਆ ਤੋਂ ਚਲਾ ਗਿਆ। ਇੱਕ ਮੋਢੀ ਇੱਕ ਸਾਲ ਪਹਿਲਾਂ ਚਲਾ ਗਿਆ ਸੀ, ਦੂਜਾ ਮੋਢੀ ਹੁਣ ਜਿਹੜਾ ਪਰਿਵਾਰਾਂ ਦੋਨਾਂ ਨੂੰ ਚਲਾਉਂਦਾ ਸੀ ਉਹ ਰੀਸੈਂਟਲੀ ਐਡਮਿੰਟਨ ਦੇ ਵਿੱਚ ਚਲਾ ਗਿਆ। ਬਾਈ ਉਬਰ ਚਲਾਉਂਦਾ ਸੀ, ਉਬਰ ਚਲਾ ਕੇ ਬਾਈ ਮਾਰਨਿੰਗ ਟਾਈਮ ਜਦੋਂ ਆਪਣੇ ਘਰ ਵਾਪਸ ਆਉਂਦਾ ਹੈ, ਗੇਟ ਦੇ ਮੂਹਰੇ ਖੜ੍ਹਦਾ ਤਾਂ ਦੋ ਅਣਪਛਾਤੇ ਲੋਕੀ ਆਉਂਦੇ ਆ, ਵੀਰ ਦੇ ਗੋਲੀਆਂ ਮਾਰ ਕੇ ਚਲਾ ਜਾਂਦੇ ਆ। ਇੰਦਰਪਾਲ ਸਿੰਘ ਜਿਹਦੀ ਉਮਰ ਸਿਰਫ ਚਾਲੀ ਸਾਲ ਸੀ। ਪਰ ਇੱਕ ਚੀਜ਼ ਸੋਚ ਕੇ ਵੀ ਬਹੁਤ ਹੈਰਾਨੀ ਹੁੰਦੀ ਆ, ਇੱਕ ਚੀਜ਼ ਇਸ ਨੂੰ ਸੁਣ ਕੇ ਵੀ ਦਿਲ ਦੇ ਵਿੱਚ ਇੱਕ ਵੱਡਾ ਸਾਰਾ ਖੋਲ ਜਿਹਾ ਪੈਂਦਾ ਕਿ ਇਹ ਕਿੱਦਾਂ ਦਾ ਭਾਣਾ ਵਰਤ ਰਿਹਾ, ਕਿਉਂਕਿ ਆਏ ਦਿਨ ਆਪਾਂ ਨਵੀਆਂ-ਨਵੀਆਂ ਖਬਰਾਂ ਦੇਖਦੇ ਰਹਿੰਦੇ ਜਿਹੜੀਆਂ ਕੈਨੇਡਾ ਤੋਂ ਆਉਂਦੀਆਂ, ਕਿਸੇ ਦੇ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਜਾਂਦੀ ਹੈ, ਕੋਈ ਨਹਿਰ ਦੇ ਵਿੱਚ ਛਾਲ ਮਾਰ ਕੇ ਮਰ ਜਾਂਦਾ ਹੈ। ਜਿਹੜੀ ਕੈਨੇਡੀਅਨ ਨਹਿਰ ਦੀ ਆਪਾਂ ਗੱਲ ਕਰਦੇ ਹਾਂ, ਆਪਾਂ ਨਹਿਰ ਹੀ ਕਹਿ ਸਕਦੇ ਹਾਂ ਉਹਨੂੰ ਪੰਜਾਬੀ ਦੇ ਵਿੱਚ, ਕਿਉਂਕਿ ਆਪਣੇ ਪੰਜਾਬੀ ਭਾਸ਼ਾ ਦੇ ਵਿੱਚ ਨਹਿਰਾਂ ਵਗੈਰਾ, ਟੋਭੇ ਵਗੈਰਾ ਹੀ ਕਿਹਾ ਜਾਂਦਾ ਹੈ। ਇਸ ਤੋਂ ਇਲਾਵਾ ਕਿਸੇ ਦੀ ਹਾਰਟ ਅਟੈਕ ਨਾਲ ਮੌਤ ਹੋ ਜਾਂਦੀ ਹੈ ਜਾਂ ਫਿਰ ਕਿਸੇ ਦੀ ਐਕਸੀਡੈਂਟ ਨਾਲ ਮੌਤ ਹੋ ਜਾਂਦੀ ਆ। ਪਰ ਜਿੰਨੀਆਂ ਵੀ ਖਬਰਾਂ ਸਾਰੀਆਂ ਬਾਹਰ ਨਿਕਲ ਕੇ ਆਉਂਦੀਆਂ, ਇਹ ਸਾਰੀਆਂ ਦੀਆਂ ਸਾਰੀਆਂ ਆਪਣੀ ਪੰਜਾਬੀ ਕਮਿਊਨਿਟੀ ਦੇ ਰਿਲੇਟਡ ਹੀ ਆਉਂਦੀਆਂ। ਤੇ ਤੁਸੀਂ ਵੀ ਅਰਦਾਸ ਕਰਿਓ ਜਿਨ੍ਹਾਂ ਦੇ ਬੱਚੇ ਕੈਨੇਡਾ ਦੇ ਵਿੱਚ ਰਹਿੰਦੇ ਆ, ਜਿਨ੍ਹਾਂ ਦੇ ਮਾਪੇ ਕੈਨੇਡਾ ਦੇ ਵਿੱਚ ਰਹਿੰਦੇ, ਕਿਉਂਕਿ ਬਾਬੇ ਨਾਨਕ ਨੇ ਇੱਕ ਚੀਜ਼ ਸਿਖਾਈ ਆ ਆਪਣੇ ਸਾਰੇ ਸਿੱਖ ਭਰਾਵਾਂ ਨੂੰ, ਜਿੰਨੀ ਕਿਰਪਾ ਮਹਾਰਾਜ ਦੀ ਸਿੱਖਾਂ ਦੇ ਉੱਤੇ ਆ ਸ਼ਾਇਦ ਇੰਨੀ ਕਿਸੇ ਦੇ ਉੱਤੇ ਵੀ ਨਹੀਂ ਗੀ। ਆਪਣੇ ਲਈ, ਆਪਣੇ ਬੱਚਿਆਂ ਲਈ, ਇਸ ਪਰਿਵਾਰ ਲਈ ਵਾਹਿਗੁਰੂ ਅੱਗੇ ਅਰਦਾਸ ਜ਼ਰੂਰ ਕਰਿਓ ਕਿ ਉਹ ਵਧੀਆ ਵਧੀਆ ਅੱਗੇ ਵਾਲਾ ਜੀਵਨ ਜਿਹੜਾ ਆਪਣਾ ਵਧੀਆ ਵਧੀਆ ਬਤੀਤ ਕਰਨ, ਵਧੀਆ ਵਧੀਆ ਸਪੈਂਡ ਕਰਨ, ਕਿਉਂਕਿ ਜਦੋਂ ਇਹੋ ਜਿਹੀਆਂ ਆਪਾਂ ਖਬਰਾਂ ਵਗੈਰਾ ਦੇਖਦੇ ਹਾਂ ਤਾਂ ਕਾਫੀ ਮਾਈਂਡ ਅਪਸੈਟ ਵੀ ਹੋ ਜਾਂਦਾ ਤੇ ਕੁਛ ਕਹਿਣ ਨੂੰ ਜਾਂ ਬੋਲਣ ਨੂੰ ਜੀਅ ਨਹੀਂ ਕਰਦਾ। ਵਾਹਿਗੁਰੂ ਮਿਹਰ ਕਰੇ, ਸਾਰੇ ਖੁਸ਼ ਰਹੋ, ਤੰਦਰੁਸਤ ਰਹੋ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਧੰਨਵਾਦ।